ਇਹਨਾਂ ਨੇ ਬੜੀਆਂ ਖਬਰਾਂ ਲਵਾ ਰਹੇ ਨੇ ਜੀ ਕਿ ਹੜ੍ਹ ਆਏ ਹੋਏ ਨੇ, ਫਲੱਡਿੰਗ 'ਚ ਤੇ ਸਮਗਲਰ ਜਿਹੜੇ ਨੇ ਪਾਕਿਸਤਾਨ ਦੇ, ਉਹ ਡਰੱਗਸ ਪੁਸ਼ ਕਰ ਰਹੇ ਨੇ। ਕਿੰਨੀਆਂ ਕੁ ਡਰੱਗਸ ਉਹ ਹੋਣਗੇ? ਇਹ ਜਿਹੜਾ ਟਨਾਂ ਦੇ ਟਨ ਵੱਡੀਆਂ ਵੱਡੀਆਂ ਪੋਰਟਸ ਰਾਹੀਂ, ਔਰ ਅਮਰੀਕਨ ਖੁਫੀਆ ਏਜੰਸੀਆਂ ਨੇ ਉਹਨਾਂ ਦੀ ਜਾਣਕਾਰੀ ਹੈ ਕਿ ਭਾਰਤ ਬਹੁਤ ਵੱਡਾ ਟਰਾਂਜ਼ਿਟ ਕੰਟਰੀ ਹੈ ਇਸ ਵੇਲੇ, ਡਰੱਗਸ ਜਿਹੜੀਆਂ ਅਮਰੀਕਾ ਦੇ ਵਿੱਚ ਲਿਆਈਆਂ ਜਾਂਦੀਆਂ। ਕਿ ਜਿਹੜੀ ਕਾਂਗਰਸ ਨੂੰ ਰਿਪੋਰਟ ਸੌਂਪੀ ਗਈ ਹੈ ਪ੍ਰੈਜ਼ੀਡੈਂਸ਼ੀਅਲ ਡਿਟਰਮੀਨੇਸ਼ਨ ਦੇ ਥੱਲੇ ਮੰਡੇ, ਜਿਹੜੇ ਉਹ ਇੱਕ ਪਾਸੇ ਉਧਰ ਵਧਾਈਆਂ ਦਾ ਸਿਲਸਿਲਾ ਚੱਲ ਰਿਹਾ ਸੀ, ਇੱਧਰ ਇਹ ਸੀ ਤੇਈ ਮੁਲਕ ਜਿਹੜੇ ਨੇ ਆਇਡੈਂਟੀਫਾਈ ਕੀਤੇ ਨੇ ਜਿਹੜੇ ਜਾਂ ਤਾਂ ਡਰੱਗ ਇਲਿਸਿਟ ਡਰੱਗ ਪ੍ਰੋਡਿਊਸ ਕਰਦੇ ਨੇ ਜਾਂ ਉਹਨਾਂ ਦੀ ਟਰਾਂਜ਼ਿਟ ਦੇ ਵਿੱਚ ਹੈਲਪਫੁਲ ਨੇ। ਪਰ ਇੰਡੀਆ ਤਾਂ ਵਾਇਆ ਸਮੁੰਦਰ ਸੀ ਰਾਹੀਂ ਜਿਹੜਾ ਲੈ ਕੇ ਔਰ ਉਹਦੇ ਚੋਂ ਜਿਹੜੇ ਇਹਨਾਂ ਦੇ ਅਡਾਨੀ ਔਰ ਦੂਜੇ ਪੈਸੇ ਬਣਾ ਰਹੇ ਨੇ। ਟਰੰਪ ਨੇ ਦੇਖੋ ਕਿੰਨੀਆਂ ਸਿਫਤਾਂ ਕੀਤੀਆਂ ਮੋਦੀ ਨੂੰ। ਹਾਂ, ਉਹਨਾਂ ਨੇ ਉਹ ਪੋਪ ਲੀਲਾ ਜ਼ਰੂਰ ਕ੍ਰੀਏਟ ਕੀਤੀ ਹੈ ਕਿ ਮੋਦੀ ਦੇ ਪਚੱਤਰਵੇਂ ਜਨਮ ਦਿਨ ਤੇ ਨਿਊਜ਼ੀਲੈਂਡ ਦੇ ਪ੍ਰੈਜ਼ੀਡੈਂਟ ਨੇ ਇਹ ਵਧਾਈ ਦਿੱਤੀ, ਯੂਰਪੀਅਨ ਯੂਨੀਅਨ ਨੇ ਇਹ ਦਿੱਤੀ, ਦੂਜਿਆਂ ਨੇ ਇਹ ਦਿੱਤੀ। ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ ਅਮਰੀਕਾ ਨੇ ਭਾਰਤ ਦੀ ਬਾਂਹ ਮਰੋੜ ਕੇ ਪਿੱਠ ਨਾਲ ਲਾਈ ਹੋਈ ਹੈ। ਹਾਲਾਂ ਭਾਰਤ ਇਹ ਕਹਿ ਰਿਹਾ ਹੈ ਕਿ ਭਾਈ ਹਮ ਉਸੀ ਤਨਖਾਹ ਪੇ ਕੰਮ
ਕੰਮ ਕਰੇਂਗੇ।